ਕਰਮਚਾਰੀਆਂ ਅਤੇ ਸਪੈਸ਼ਲ ਸਿਕਿਉਰਿਟੀ ਫੋਰਸ ਦੇ ਜਵਾਨਾਂ ਨੇ ਸ਼ਹਿਰ ਦੇ ਵੱਖ-ਵੱਖ ਬਾਜ਼ਾਰਾਂ ਦਾ ਦੌਰਾ ਕੀਤਾ। ਇਸ ਦੌਰਾਨ ਜਿੱਥੇ ਉਹਨਾਂ ਨੇ ਗੱਡੀਆਂ ਦੀ ਚੈਕਿੰਗ ਕੀਤੀ, ਉੱਥੇ ਹੀ ਦੁਕਾਨਦਾਰਾਂ, ਵਿਸ਼ੇਸ਼ ਕਰ ਸੋਨੇ ਦਾ ਵਪਾਰ ਕਰਨ ਵਾਲੇ ਦੁਕਾਨਦਾਰਾਂ ਦੇ ਕੈਮਰੇ ਵੀ ਚੈੱਕ ਕੀਤੇ ਅਤੇ ਦੁਕਾਨਦਾਰਾਂ ਨੂੰ ਹਿਦਾਇਤ ਕੀਤੀ ਕਿ ਆਪਣੀਆਂ ਦੁਕਾਨਾਂ ਦੇ ਬਾਹਰ ਲੱਗੇ ਕੈਮਰਿਆਂ ਦੇ ਲੈਂਸ ਲਗਾਤਾਰ ਸਾਫ਼ ਕਰਨ ਅਤੇ ਇਹ ਯਕੀਨੀ ਬਣਾਉਣ ਕਿ ਉਹਨਾਂ ਦੇ ਕੈਮਰੇ ਠੀਕ ਤਰ੍ਹਾਂ ਨਾਲ ਕੰਮ ਕਰ ਰਹੇ ਹਨ। ਗੱਲਬਾਤ ਦੌਰਾਨ ਐਸਐਚਓ ਗੁਰਮੀਤ ਸਿੰਘ ਨੇ ਕਿਹਾ ਕਿ ਜਿੱਥੇ ਪੁਲਿਸ ਨਸ਼ਾ ਰੋਕਣ ਲਈ ਪੂਰੀ ਤਰ੍ਹਾਂ ਨਾਲ ਸਰਗਰਮ ਹੈ, ਉੱਥੇ ਹੀ ਲੋਕਾਂ ਦੀ ਸੁਰੱਖਿਆ ਲਈ ਵੀ ਵਚਨਬੱਧ ਹੈ। ਇਸੇ ਕੜੀ ਤਹਿਤ ਐਸਐਸਪੀ ਗੁਰਦਾਸਪੁਰ ਅਦਿੱਤਿਆ ਦੀਆਂ ਹਿਦਾਇਤਾਂ ਤੇ ਸ਼ਹਿਰ ਦੇ ਮੁੱਖ ਬਾਜ਼ਾਰਾਂ ਵਿੱਚ ਜਾ ਕੇ ਦੁਕਾਨਾਂ ਦੇ ਬਾਹਰ ਲੱਗੇ ਕੈਮਰੇ ਚੈੱਕ ਕੀਤੇ ਜਾ ਰਹੇ ਹਨ, ਤਾਂ ਜੋ ਜੇਕਰ ਕਿਸੇ ਵੀ ਤਰ੍ਹਾਂ ਦੀ ਅਣਸੁਖਾਵੀਂ ਘਟਨਾ ਸ਼ਹਿਰ ਵਿੱਚ ਵਾਪਰਦੀ ਹੈ ਤਾਂ ਕੈਮਰਿਆਂ ਦੀ ਮਦਦ ਨਾਲ ਸ਼ਰਾਰਤੀ ਅਨਸਰਾਂ ਅਤੇ ਅਪਰਾਧੀਆਂ ਦੀ ਪਹਿਚਾਣ ਕੀਤੀ ਜਾ ਸਕੇ। ਉਹਨਾਂ ਨੇ ਦੱਸਿਆ ਕਿ ਸ਼ਹਿਰ ਦੇ ਐਂਟਰੀ ਪੁਆਇੰਟਸ ਤੇ ਲੱਗੇ ਪੁਲਿਸ ਨਾਕਿਆਂ ਤੇ ਲਗਾਤਾਰ ਗੱਡੀਆਂ ਦੀ ਚੈਕਿੰਗ ਕੀਤੀ ਜਾ ਰਹੀ ਹੈ ਅਤੇ ਅਪਰਾਧੀ ਕਿਸਮ ਦੇ ਵਿਅਕਤੀਆਂ ਅਤੇ ਨਸ਼ਾ ਤਸਕਰਾਂ ਨੂੰ ਕਿਸੇ ਵੀ ਹਾਲਤ ਵਿੱਚ ਬਖਸ਼ਿਆ ਨਹੀਂ ਜਾਵੇਗਾ। ਬਾਈ
ਜੋ ਐਸਐਸਪੀ ਗੁਰਦਾਸਪੁਰ ਸ਼੍ਰੀ ਅਦਿੱਤਿਆ ਜੀ ਦੇ ਦਿਸ਼ਾ ਨਿਰਦੇਸ਼ਾਂ ਹੇਠ ਜਿਹੜੇ ਸ਼ਹਿਰ ਦੇ ਵਿੱਚ ਜਿੰਨੇ ਵੀ ਜਿਊਲਰੀ ਦੀਆਂ ਸ਼ਾਪਸ ਨੇ, ਉਹਨਾਂ ਦੇ ਕੈਮਰੇ ਚੈੱਕ ਕੀਤੇ ਗਏ। ਉਹਨਾਂ ਡੀਵੀਆਰ ਉਹਨਾਂ ਨੂੰ ਪ੍ਰੋਪਰਲੀ ਠੀਕ ਰੱਖਣ ਵਾਸਤੇ ਕਿਹਾ ਗਿਆ ਤੇ ਉਹਨਾਂ ਦੇ ਜਿਹੜੇ ਕੈਮਰੇ ਉਹਨਾਂ ਨੂੰ ਸਾਫ਼ ਰੱਖਣ ਵਾਸਤੇ ਕਿਹਾ ਗਿਆ ਤਾਂ ਜੋ ਫੋਟੋ ਕਲੀਅਰ ਆ ਸਕੇ। ਹੋਰ ਵੀ ਜਿੰਨੀਆਂ ਦੁਕਾਨਾਂ ਨੇ, ਲੋਕਾਂ ਦੇ ਵਿੱਚ ਜਿਹੜੀ ਸਿਕਿਉਰਿਟੀ ਦੀ ਭਾਵਨਾ ਨੂੰ ਲੈ ਕੇ ਵੀ ਲੋਕਾਂ ਦੇ ਵਿੱਚ ਬਿਲਕੁਲ ਵੀ ਕਿਸੇ ਵੀ ਡਰ ਭੈ ਦੀ ਲੋੜ ਨਹੀਂ, ਪੁਲਿਸ ਹਮੇਸ਼ਾ ਉਹਨਾਂ ਦੀ ਸਹਾਇਤਾ ਵਾਸਤੇ ਤਤਪਰ ਹੈ। ਤੇ ਹੋਰ ਜਿਸ ਤਰ੍ਹਾਂ ਨਸ਼ਾ ਹੈਗਾ, ਕੋਈ ਵੇਚਦਾ ਹੈ ਤੇ ਉਹਦੇ ਬਾਰੇ ਪੁਲਿਸ ਨੂੰ ਟੋਲ ਫ੍ਰੀ ਨੰਬਰ ਜਿਹੜਾ ਇਸ਼ੂ ਹੋਇਆ, ਉਹਦੇ ਬਾਰੇ ਦੱਸਿਆ ਗਿਆ ਵੀ ਤੁਸੀਂ ਦੱਸੋ ਕਿਸ ਤਰ੍ਹਾਂ ਉਹਨਾਂ ਦਾ ਨਾਮ ਗੁਪਤ ਰੱਖਿਆ ਜਾਏਗਾ ਤੇ ਉਹਦੀ ਜਿਹੜਾ ਹੈ, ਕੋਈ ਵੀ ਨਸ਼ਾ ਵੇਚਦਾ ਹੈ ਉਹਦੇ ਬਾਰੇ ਉਹਦੇ ਜਾਣਕਾਰੀ ਦਿੱਤੀ ਜਾਵੇ।
ਕੈਮਰਿਆਂ ਦੀ ਚੈਕਿੰਗ ਜਿਹੜੀ ਕੀਤੀ ਗਈ ਹੈ, ਇਨਪੁਟ ਹੈ ਕੋਈ ਜਾਂ ਵਿਸਾਖੀ ਦੇ ਮੱਦੇਨਜ਼ਰ ਹੈ ਜਾਂ ਰੂਟੀਨ ਚ ਕੀਤੀ ਗਈ ਹੈ?
ਇਹ ਜਿਹੜੀ ਸਾਡੇ ਜਿਹੜੇ ਐਸਐਸਪੀ ਸਾਹਿਬ ਜੀ ਦੇ ਦਿਸ਼ਾ ਨਿਰਦੇਸ਼ਾਂ ਹੇਠ ਤੇ ਉਹਦੇ ਜੋ ਵੀ ਉਹਨਾਂ ਵੱਲੋਂ ਦਿਸ਼ਾ ਨਿਰਦੇਸ਼ ਹੁੰਦੇ ਨੇ ਵੀ ਸ਼ਹਿਰ ਦੇ ਵਿੱਚ ਬਿਲਕੁਲ ਸੁੱਖ ਭਾਵਨਾਵਾਂ ਬਣਾ ਕੇ ਰੱਖਣੀਆਂ ਹੈ ਤੇ ਲੋਕਾਂ ਦੇ ਵਿੱਚ ਕਿਸੇ ਵੀ ਡਰ ਭੈ ਨੂੰ ਖਤਮ ਕਰਕੇ ਰੱਖਣਾ ਹੈ, ਉਹਦੇ ਕਰਕੇ ਸਾਰੇ ਇਸ ਜਿਹੜਾ ਪੈਦਲ ਮਾਰਚ ਆ, ਫਲੈਗ ਮਾਰਚ ਸ਼ਹਿਰ ਦੇ ਵਿੱਚ ਕੀਤਾ ਗਿਆ।
ਵਿਸਾਖੀ ਤੇ ਜਿੱਦਾਂ ਮੇਲੇ ਲੱਗਦੇ, ਤਿੱਬੜੀ ਵੀ ਲੱਗਦਾ, ਪੰਡੋਰੀ ਵੀ ਲੱਗਦਾ, ਕਾਫੀ ਦੂਰੋਂ ਦੂਰੋਂ ਲੋਕ ਆਉਂਦੇ ਆ ਔਰ ਸ਼ਹਿਰੋਂ ਹੋ ਕੇ ਜਾਂਦੇ ਆ, ਕੀ ਪ੍ਰਬੰਧ ਕੀਤੇ ਗਏ?
ਉਹਦੇ ਵਾਸਤੇ ਵੱਖਰੇ ਵੱਖਰੇ ਸਿਕਿਉਰਿਟੀ ਦੇ ਪ੍ਰਬੰਧ ਕੀਤੇ ਹੋਏ ਹਨ ਤਾਂ ਜੋ ਉੱਥੇ ਜਿੰਨੀ ਵੀ ਫੋਰਸ ਆ ਸਾਡੀ ਲੱਗ ਸਕੇ, ਵੱਧ ਤੋਂ ਵੱਧ ਫੋਰਸ ਲਗਾਈ ਗਈ ਹੈ।
ਹੋਰ ਕੀ ਕੀ ਐਸਾ ਪ੍ਰਬੰਧ ਹੈ, ਨਾਕੇਬੰਦੀ ਕਿੱਦਾਂ ਦੀ ਹੈ?
ਉਸ ਤਰ੍ਹਾਂ ਜਿੱਦਾਂ ਸਾਡੇ ਹੁਣ ਨਾਕੇ ਲੱਗੇ ਹੁੰਦੇ ਹਨ, ਕਾਹਨੂੰਵਾਨ ਚੌਂਕ ਨਾਕਾ ਹੁੰਦਾ ਹੈ ਸਾਡਾ, ਗੁਰੂ ਰਵਿਦਾਸ ਚੌਂਕ ਨਾਕਾ ਹੁੰਦਾ ਹੈ, ਫਿਰ ਸਾਡਾ ਜਹਾਜ਼ ਚੌਂਕ ਨਾਕਾ ਹੁੰਦਾ ਹੈ, ਸ਼ਹਿਰ ਦੀ ਐਂਟਰੀ ਦੇ ਉੱਤੇ ਨਾਕਾ ਹੈ, ਬੱਬਰੀ ਬਾਈਪਾਸ ਨਾਕਾ ਹੈ। ਸ਼ਹਿਰ ਵਿੱਚ ਚਾਰੋਂ ਕਾਰਡਨ ਕੀਤਾ ਹੋਇਆ ਹੈ।
ਪਿਛਲੇ ਦਿਨੀ ਸ਼ਹਿਰ 'ਚ ਕਾਫੀ ਚੋਰੀਆਂ ਹੋਈਆਂ, ਅਹ ਕੋਈ ਹਫ਼ਤਾ ਪਹਿਲੇ ਤਿੰਨ ਚਾਰ ਲਗਾਤਾਰ ਚੋਰੀਆਂ ਹੋਈਆਂ। ਰਾਤ ਦੀ ਗਸ਼ਤ ਵਧਾਈ ਗਈ ਹੈ ਕੋਈ?
ਬਿਲਕੁਲ, ਰਾਤ ਦੀ ਗਸ਼ਤ ਵਧਾਈ ਹੈ। ਅਸੀਂ ਹੁਣ ਇੱਕ ਚੋਰੀ ਟਰੇਸ ਵੀ ਕਰ ਲਈ ਹੈ, ਇੱਕ ਚੋਰ ਫੜਿਆ ਹੈ ਜੀ, ਜਿਹਦੀ ਸਵੇਰੇ ਅਸੀਂ ਪ੍ਰੈਸ ਨੂੰ ਜਾਣਕਾਰੀ ਦੇਵਾਂਗੇ।